ਕਿ ਮਨ ਨੂੰ ਅਸੀਂ ਕਿਵੇਂ ਸਮਝਾਉਣਾ ਹੈ। ਮਨ ਨੂੰ ਵੀ ਇੱਕ ਸਲਾਹ ਦੇਣੀ ਹੈ। ਅਸਲ ਵਿੱਚ ਅਸੀਂ ਮਨ ਦੇ ਸਲਾਹਕਾਰ ਹਾਂ। ਮਨ ਨੂੰ ਚੰਗੀ ਸਲਾਹ ਦੇਤੀ, ਇਹਨੇ ਚੰਗੇ ਪਾਸੇ ਤੁਰਨਾ ਹੈ। ਮਨ ਨੂੰ ਮਾੜੀ ਸਲਾਹ ਦੇ ਦਿੱਤੀ, ਇਹਨੇ ਮਾੜੇ ਪਾਸੇ ਤੁਰਨਾ ਹੈ। ਹੁਣ ਮਨ ਨੂੰ ਸਮਝਾਉਣ ਵਾਸਤੇ ਸਤਿਗੁਰੂ ਜੀ ਕਹਿੰਦੇ ਆ ਵੀ ਕੀ ਕਰਨਾ ਹੈ। ਮਨ ਸਮਝਾਵਣ ਕਾਰਨੇ ਕਛੂਕ ਪੜੀਐ ਗਿਆਨ। ਕਿ ਮਨ ਨੂੰ ਸਮਝਾਉਣ ਵਾਸਤੇ ਗਿਆਨ ਨੂੰ ਪੜ੍ਹਨ ਦੀ ਜ਼ਰੂਰਤ ਹੈ। ਉਹ ਗਿਆਨ ਹੈ ਗੁਰੂ ਜੀ ਦਾ। ਆਖੋ ਸਤਨਾਮ। ਗੁਰੂ ਜੀ ਦੇ ਗਿਆਨ ਨੇ ਸਾਡੇ ਮਨ ਨੂੰ ਸਮਝਾਉਣਾ, ਸਾਡੇ ਮਨ ਨੂੰ ਸਿੱਧੇ ਪਾਸੇ ਲਾਉਣਾ। ਹਰ ਪੱਖ ਤੋਂ ਸਾਨੂੰ ਮਨ ਹੈ ਜਿਹੜਾ ਉਹ ਬਚਾ ਸਕਦਾ ਹੈ ਤੇ ਹਰੇਕ ਪਾਸੇ ਮਨ ਹੀ ਹੈ ਜਿਹੜਾ ਸਾਨੂੰ ਉਹ ਡੋਬ ਸਕਦਾ ਹੈ। ਇਸ ਕਰਕੇ ਬਾਣੀ ਵਿੱਚ ਆਇਆ ਵੀ ਹੇ ਮਨ, ਵਿਕਾਰਾਂ ਭਰੇ ਵਿੰਗੇ ਜੀਵਨ ਰਸਤੇ ਉੱਤੇ ਨਹੀਂ ਭਟਕਦੇ ਫਿਰਨਾ। ਹੇ ਮਨ, ਤੂੰ ਸਿੱਧੇ ਜੀਵਨ ਰਾਹ ਉੱਤੇ ਦੌੜ। ਗੁਰੂ ਸਾਹਿਬ ਜੀ ਕਹਿੰਦੇ ਐ, ਰੇ ਮਨ ਡੀਗ ਨਾ ਡੋਲੀਐ, ਸੀਧੈ ਮਾਰਗ ਧਾਉ। ਰੇ ਮਨ ਡੀਗ ਨਾ ਡੋਲੀਐ ਭਾਵ ਡਿੰਗੇ ਰਸਤੇ ਉੱਤੇ, ਭਾਵ ਵਿੰਗੇ ਰਸਤੇ ਉੱਤੇ ਡੋਲਣਾ ਨਹੀਂ ਚਾਹੀਦਾ, ਭਟਕਣਾ ਨਹੀਂ ਚਾਹੀਦਾ। ਸੀਧੈ ਮਾਰਗ, ਸਿੱਧੇ ਰਸਤੇ ਉੱਤੇ ਦੌੜ। ਹੁਣ ਮਨ ਨੂੰ ਦੌੜਾਉਣਾ ਨਾ, ਮਨ ਹੈ, ਮਨ ਦੇ ਫੁਰਨੇ ਹੀ ਆ ਸਾਨੂੰ ਜੋ ਹਰ ਇੱਕ ਬੋਝ ਥੱਲੇ ਦੇ ਦਿੰਦੇ ਆ। ਮਨ ਦੇ ਫੁਰਨੇ ਹੀ ਸਾਡੇ ਬੋਝ ਨੂੰ ਚੱਕ ਦਿੰਦੇ ਆ। ਮਨ ਦੇ ਫੁਰਨੇ ਨੇ ਬਚਾ ਦੇਣਾ। ਮਨ ਵਿੱਚ ਫੁਰਨਾ ਆ ਗਿਆ ਕਿ ਨਹੀਂ ਨਹੀਂ, ਇਹ ਕੰਮ ਤੈਨੂੰ ਨਹੀਂ ਕਰਨਾ ਚਾਹੀਦਾ, ਇਹ ਤੇਰੇ ਲਈ ਨੁਕਸਾਨਦਾਇਕ ਹੈ। ਮਨ ਨਾਲ ਰਾਏ ਕਰ ਲਈ ਕਿ ਮਨਾ ਸੋਚ, ਇਹ ਚੀਜ਼ ਤਾਂ ਬਹੁਤ ਮਹਿੰਗੀ ਹੈ, ਤੇਰੇ ਲਈ ਤਾਂ ਇਹ ਹਾਨੀਕਾਰਕ ਹੈ। ਮਨ ਨਾਲ ਸਲਾਹ ਕਰ ਲਈ, ਇਹ ਚੀਜ਼ ਤੇਰੇ ਮੁਤਾਬਕ ਤਾਂ ਬਹੁਤ ਮਹਿੰਗੀ ਹੈ, ਇਹ ਨਹੀਂ ਕਰਨੀ। ਆਹ ਵਿਕਾਰ ਜਿਹੜਾ ਤੂੰ ਕਰਨ ਲੱਗਿਆ ਤਾਂ ਤੇਰੇ ਲਈ ਬਹੁਤ ਮਾੜਾ ਹੈ। ਮਨ ਨਾਲ ਵਿਚਾਰ ਕਰ ਲਈ।
ਸਹਿਜਤਾ ਅਸਲ ਵਿੱਚ ਕਿਹਨੂੰ ਕਹਿੰਦੇ ਆ? ਸਹਿਜਤਾ ਇਹੀ ਆ ਵੀ ਸਹਿਜਤਾ ਨਾਲ ਮਨ ਨਾਲ ਗੱਲਬਾਤ ਕਰਨੀ, ਮਨ ਨਾਲ ਡਿਸਕਸ ਕਰਨੀ। ਆਪਾਂ ਕਹਿੰਦੇ ਵੀ ਰਾਏ ਕਰ ਲਓ ਭਾਈ ਪਹਿਲਾਂ। ਬਸ ਸਾਧ ਸੰਗਤ ਜੀਓ, ਇਹ ਉਹੀ ਚੀਜ਼ ਹੈ। ਸਾਨੂੰ ਗੁਰੂ ਸਾਹਿਬ ਜੀ ਬਾਣੀ ਵਿੱਚ ਦੱਸਦੇ ਆ ਕਿ ਮਨ ਨੂੰ ਤੂੰ ਗੁਰੂ ਜੀ ਦਾ ਉਪਦੇਸ਼ ਦੇਣਾ ਹੈ, ਆਪਣਾ ਉਪਦੇਸ਼ ਨਹੀਂ। ਤੇ ਮਨ ਜਦੋਂ ਫਿਰ ਗੁਰੂ ਜੀ ਦਾ ਗਿਆਨ ਗ੍ਰਹਿਣ ਕਰਦਾ ਹੈ, ਮਨ ਸਮਝਾਵਨ ਕਾਰਨੇ ਕਛੂਅਕ ਪੜੀਐ ਗਿਆਨ। ਤੇ ਮਨ ਨੂੰ ਸਮਝਾਉਣ ਵਾਸਤੇ ਗਿਆਨ ਨੂੰ ਪੜ੍ਹਨ ਦੀ ਜ਼ਰੂਰਤ ਪਊਗੀ, ਗਿਆਨ ਨੂੰ ਸੁਣਨ ਦੀ ਜ਼ਰੂਰਤ ਪਊਗੀ। ਤੇ ਫੇਰ ਮਨ ਜਿੱਦੇ ਮਨ ਨਾਲ ਮਨ ਨੂੰ ਜਿੱਦੇ ਆਪ ਦੇ ਪਿੱਛੇ ਲਾ ਲਿਆ, ਭਾਵ ਜਿੰਨਾ ਚਿਰ ਅਸੀਂ ਮਨ ਦੇ ਪਿੱਛੇ ਲੱਗਾਂਗੇ ਤੇ ਫੇਰ ਇਹ ਮਨ ਨੇ ਸਾਨੂੰ ਇੱਕ ਸੈਕਿੰਡ ਵੀ ਟਿਕਣ ਨਹੀਂ ਦੇਣਾ। ਆਖੋ ਸਤਨਾਮ। ਮਨ ਕਿੱਥੇ ਟਿਕਣ ਦਿੰਦਾ? ਮਨ ਤਾਂ ਬਹੁਤ ਕੁਝ ਚਾਹੁੰਦਾ ਹੈ। ਮਨ ਦੀ ਗੱਲ ਹੀ ਕੀਤੀ ਹੈ ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਜੀ ਨੇ ਕਿ ਰੇ ਮਨ ਡੀਕ ਨਾ ਡੋਲੀਐ, ਕਿ ਹੇ ਮਨਾ, ਇਹ ਵਿਕਾਰਾਂ ਭਰਿਆ ਟੇਢਾ ਜੀਵਨ ਦਾ ਰਸਤਾ ਹੈ, ਤੂੰ ਸਿੱਧਾ ਕਿਵੇਂ ਤੁਰ ਸਕਦਾ ਹੈ? ਤੂੰ ਮਨ ਨੂੰ ਕਹਿਣਾ ਨਹੀਂ। ਮਨ ਕਹੇ ਵੀ ਇੱਧਰ ਜਾਣਾ, ਤੂੰ ਕਹੇ ਵੀ ਨਹੀਂ ਮਨਾ ਇੱਧਰ ਜਾਣਾ ਹੈ। ਆਪਾਂ ਕਹਿੰਦੇ ਨਾ ਮੰਨਣਾ, ਮਨ ਨਾਲ ਝਗੜਾ ਕਰਨਾ, ਵੀ ਦੂਜਿਆਂ ਨਾਲ ਝਗੜਾ ਨਾ ਕਰ, ਆਪਣੇ ਮਨ ਨਾਲ ਝਗੜਾ ਕਰ। ਮਨ ਦੇ ਨਾਲ ਝਗੜਾ ਕਰਨਾ ਹੈ, ਭਾਵ ਮਨ ਜਦੋਂ ਗਲਤ ਪਾਸੇ ਲੈ ਕੇ ਜਾਂਦਾ ਤੂੰ ਮਨ ਨੂੰ ਮੋੜਨਾ ਹੈ। ਉਹ ਮਨ ਮੁੜੂਗਾ ਕਿਵੇਂ? ਐ ਨਹੀਂ ਮੁੜਦਾ ਵੀ ਉਪਦੇਸ਼ ਸੁਣੇ ਤੋਂ ਬਿਨਾਂ ਹੀ ਮੁੜ ਪਿਆ। ਉਪਦੇਸ਼ ਗ੍ਰਹਿਣ ਕਰਾਂਗੇ, ਗੁਰੂ ਜੀ ਦੀ ਗੱਲ ਸੁਣਾਂਗੇ ਗੁਰਬਾਣੀ ਵਿੱਚੋਂ, ਚਾਹੇ ਆਪਾਂ ਗੁਰੂ ਨਾਨਕ ਦੇਵ ਜੀ ਦਾ ਵਾਚਨ ਸੁਣਿਆ, ਚਾਹੇ ਗੁਰੂ ਅੰਗਦ ਦੇਵ ਜੀ ਦਾ, ਗੁਰੂ ਅਮਰਦਾਸ ਜੀ ਦਾ, ਭਾਵ ਕਿਸੇ ਵੀ ਗੁਰੂ ਦਾ, ਭਗਤ ਦਾ ਬਚਨ, ਬਾਣੀ ਦਾ ਬਚਨ ਸੁਣਿਆ। ਇਸ ਕਰਕੇ ਇਹ ਮਨ ਨੂੰ ਇਹ ਕਹਿਣਾ ਵੀ ਨਹੀਂ ਨਹੀਂ, ਸਿੱਧੇ ਜੀਵਨ ਰਾਹ ਤੇ ਦੌੜ, ਸਿੱਧਾ ਮਾਰਗ ਧਾਓ, ਕਿ ਸਿੱਧੇ ਪਾਸੇ ਦੌੜ ਮਨ ਨੂੰ। ਵੀ ਸਹਿਜਤਾ ਇਹੀ ਹੈ ਵੀ ਮਨ ਨਾਲ ਤੁਰਨ ਤੋਂ ਪਹਿਲਾਂ ਮਨ ਨਾਲ ਰਾਏ ਕਰਨੀ, ਵਿਚਾਰ ਕੇ ਕੀਤਾ ਹੋਇਆ ਕੰਮ ਬਹੁਤਾ ਨੁਕਸਾਨਦਾਇਕ ਨਹੀਂ ਹੁੰਦਾ, ਬਹੁਤਾ ਚਿੰਤਾਦਾਇਕ ਨਹੀਂ ਹੁੰਦਾ। ਵਿਚਾਰ ਕੇ ਕੰਮ ਕੀਤਾ ਹੋਇਆ ਮਨ, ਜਿਹੜਾ ਮਨ ਨਾਲ ਵਿਚਾਰ ਕਰਦਾ। ਜਦੋਂ ਆਪਾਂ ਕਈਆਂ ਨਾਲ ਵਿਚਾਰ ਕਰਦੇ ਹਾਂ, ਉਹ ਕਈ ਮਨ ਹੋ ਜਾਂਦੇ ਆ। ਕਈ ਮਨਾਂ ਨਾਲ ਵਿਚਾਰ ਕਰਨਾ, ਕਈ ਮਾਈਂਡ, ਕਈ ਦਿਮਾਗ ਇਕੱਠੇ ਹੋ ਜਾਂਦੇ ਆ। ਸਾਰੇ ਕਰਦੇ, ਇਕੱਲੇ ਮਨ ਤੋਂ ਨਹੀਂ ਹਿਸਾਬ 'ਚ ਆਉਂਦੀ ਗੱਲ। ਇਸ ਕਰਕੇ ਮਹਾਰਾਜ ਕਹਿੰਦੇ ਆ, ਪਾਛੈ ਬਾਗ ਡਰਾਵਣੋ ਆਗੈ ਅਗਨ ਤਲਾਓ। ਵਿੰਗੇ ਰਸਤੇ ਉੱਤੇ ਤੁਰਿਆ, ਜੇ ਵਿੰਗੇ ਰਸਤੇ ਤੇ ਤੁਰਾਂਗੇ, ਮਹਾਰਾਜ ਕਹਿੰਦੇ ਫਿਰ ਇਸ ਲੋਕ ਵਿੱਚ ਭਿਆਨਕ ਆਤਮਿਕ ਮੌਤ ਤੇ ਆਤਮਿਕ ਜੀਵਨ ਨੂੰ ਖਾਈ ਜਾਂਦੀ ਹੈ, ਜਿਹੜੀ ਉਹ ਖਾਈ ਦੇ ਵਿੱਚ ਲੈ ਜਾਣਾ ਸਾਨੂੰ। ਆਖੋ ਸਤਨਾਮ। ਇਹ ਖਾਈ ਜਾਂਦੀ ਹੈ। ਖਾਈਆਂ ਵਿੱਚ ਡਿੱਗਦੇ ਆਪਾਂ ਵੇਖਦੇ ਵੀ ਹਾਂ ਦੁਨੀਆ ਦੇ ਲੋਕ, ਪਰਮਾਤਮਾ ਬਚਾ ਸਕਦਾ, ਬੜੇ ਲੋਕ ਖਾਈ ਵਿੱਚ ਡਿੱਗਦੇ ਆ। ਅਗਾਂਹ ਪਰਲੋਕ ਵਿੱਚ ਜਠਰਾਗਨੀ ਦੀ ਘੁੰਮਣ ਘੇਰੀ ਡੋਬ ਲੈਂਦੀ ਹੈ ਤੇ ਜਨਮ ਮਰਨ ਦਾ ਗੇੜ ਫਿਰ ਸਾਨੂੰ ਗ੍ਰਸ ਲੈਂਦਾ ਹੈ। ਪਾਛੈ ਬਾਗ ਡਰਾਵਣੋ, ਬਾਗ ਭਾਵ ਬਘਿਆੜ ਵੀ ਡਰਾਉਣਾ, ਆਤਮਿਕ ਜੀਵਨ ਨੂੰ ਖਾ ਜਾਣ ਵਾਲਾ ਬਘਿਆੜ। ਆਤਮਿਕ ਜੀਵਨ ਖਾ ਜਾਂਦੀ ਹੈ ਇਹ ਚੀਜ਼, ਮਾਇਆ ਖਾ ਜਾਂਦੀ ਹੈ, ਘਰ ਖਾ ਜਾਂਦੀ ਹੈ, ਆਤਮਿਕ ਜੀਵਨ ਖਾ ਜਾਂਦੀ ਹੈ। ਅਗਾਂਹ ਪਰਲੋਕ ਵਿੱਚ ਵੀ ਇਹ ਘੁੰਮਣ ਘੇਰੀ ਡੋਬ ਲੈਂਦੀ ਹੈ ਤੇ ਜਨਮ ਮਰਨ ਦਾ ਗੇੜ ਗ੍ਰਸ ਲੈਂਦਾ ਹੈ। ਅੱਗੇ ਸਤਿਗੁਰੂ ਜੀ ਫਰਮਾਨ ਕਰਦੇ ਆ, ਸੈਸੈ ਜੀਅਰਾ ਪਰ ਰਹਿਓ, ਮਾਂ ਕੋ ਅਵਰ ਨਾ ਢੰਗ। ਵਿੰਗੇ ਰਸਤੇ ਉੱਤੇ ਤੁਰਿਆ ਹਰ ਵੇਲੇ ਇਹ ਜਿੰਦ ਸਹਿਮ ਵਿੱਚ ਪਈ ਰਹਿੰਦੀ ਹੈ। ਹੁਣ ਟੇਢੇ ਰਸਤੇ ਤੇ ਤੁਰਨ ਵਾਲੇ ਮਨੁੱਖ ਦੀ ਜਿੰਦ ਤਾਂ ਸਹਿਮ ਵਿੱਚ ਪੈਣੀ ਪੈਣੀ ਹੈ। ਉਹ ਤਾਂ ਹੁਣ ਆਤਮਾ ਨੇ ਤਾਂ ਫਿਰ ਦੋਸ਼ ਦਿੰਦੇ ਹੀ ਰਹਿਣਾ ਆਪਣੇ ਆਪ ਨੂੰ, ਆਤਮਾ ਦੋਸ਼ ਦਿੰਦੀ ਰਹਿੰਦੀ। ਤੇ ਜਦੋਂ ਕੋਈ ਵੀ ਕੰਮ ਸਾਥੋਂ ਬਿਨਾਂ ਵਿਚਾਰ ਤੋਂ ਹੋ ਜਾਂਦਾ ਹੈ, ਬਿਨਾਂ ਸਮਝੇ ਤੋਂ ਹੋ ਜਾਂਦਾ, ਫਿਰ ਉਹ ਸਹਿਮ ਬਣਿਆ ਰਹਿੰਦਾ, ਜਿੰਦ ਸਹਿਮ ਵਿੱਚ ਪਈ ਰਹਿੰਦੀ ਹੈ। ਸੈਸੈ ਜੀਅਰਾ ਪਰ ਰਹਿਓ, ਭਾਵ ਪਰ ਰਹਿਓ ਪਿਆ ਰਹਿੰਦਾ ਹੈ। ਸੈਸੈ ਕੀ ਸਹਿਮ ਵਿੱਚ ਪਿਆ ਰਹਿੰਦਾ ਹੈ। ਮਹਾਰਾਜ ਕਹਿੰਦੇ ਆ ਇਹ ਜਿੰਦ ਭਾਈ ਫਿਰ ਸਹਿਮ 'ਚ ਪਈ ਰਹਿੰਦੀ ਹੈ। ਜੇ ਸਹਿਮ ਤੋਂ ਬਚਣਾ ਚਾਹੁੰਦਾ ਤਾਂ ਇਸ ਕਰਕੇ ਤੈਨੂੰ ਆਪਣੇ ਮਨ ਨਾਲ ਵਿਚਾਰ ਕਰਨੀ ਪਊ ਤੇ ਗੁਰੂ ਦੇ ਉਪਦੇਸ਼ ਦੇ ਥੱਲੇ ਦੇਣਾ ਪਊਗਾ ਮਨ, ਵੀ ਗੁਰੂ ਦੇ ਉਪਦੇਸ਼ ਮੁਤਾਬਕ ਚੱਲ। ਤੇ ਫੇਰ ਮਹਾਰਾਜ ਦੱਸਦੇ ਆ ਵੀ ਜੇ ਤੂੰ ਬਚਣਾ ਚਾਹੁੰਦਾ, ਸਾਰਿਆਂ ਵਾਸਤੇ ਉਪਦੇਸ਼ ਹੈ ਇਹ, ਮੇਰੇ ਵਾਸਤੇ ਵੀ ਹੈ, ਤੁਹਾਡੇ ਵਾਸਤੇ ਵੀ ਹੈ, ਸਾਰਿਆਂ ਵਾਸਤੇ ਹੈ। ਸਹਿਸੈ ਜੀਅਰਾ ਪਰ ਰਹਿਓ ਮਾਂ ਕੋ ਅਵਰ ਨਾ ਢੰਗ। ਮਹਾਰਾਜ ਕਹਿੰਦੇ ਇਸ ਵਿੰਗੇ ਰਸਤੇ ਤੋਂ ਬਚਣ ਲਈ ਗੁਰੂ ਦੀ ਸ਼ਰਨ ਤੋਂ ਬਿਨਾਂ ਹੋਰ ਕੋਈ ਤਰੀਕਾ ਹੀ ਨਹੀਂ ਹੈ। ਆਖੋ ਸਤਨਾਮ। ਮਾਂ ਕੋ ਅਵਰ ਨਾ ਢੰਗ, ਅਵਰ ਨਾ ਢੰਗ ਭਾਵ ਹੋਰ ਕੋਈ ਢੰਗ ਨਹੀਂ ਹੈ ਇਸ ਤੋਂ ਬਚਣ ਦਾ। ਇਹੀ ਢੰਗ ਹੈ ਬਸ ਵੀ ਗੁਰੂ ਦੀ ਸ਼ਰਨ 'ਚ ਆਉਣਾ ਤੇ ਗੁਰੂ ਦਾ ਉਪਦੇਸ਼ ਧਾਰਨ ਕਰਨਾ। ਐਦੋਂ ਉੱਤੇ ਮਹਾਰਾਜ ਕਹਿੰਦੇ ਕੋਈ ਤਰੀਕਾ ਨਹੀਂ, ਇਹ ਵੀ ਤੈਨੂੰ ਭਾਈ ਅਸੀਂ ਦੱਸਦੇ ਹਾਂ। ਨਾਨਕ ਗੁਰਮੁਖ ਛੂਟੀਐ ਹਰ ਪ੍ਰੀਤਮ ਸਿਉ ਸੰਗ। ਗੁਰੂ ਜੀ ਦੀ ਸ਼ਰਨ ਪੈ ਕੇ ਹੀ ਇਸ ਵਿੰਗੇ ਰਸਤੇ ਤੋਂ ਬਚ ਸਕੀਦਾ। ਫੇਰ ਕਹਿੰਦੇ ਆ ਸਤਿਗੁਰੂ ਜੀ, ਨਾਨਕ ਗੁਰਮੁਖ ਛੁੱਟੀਐ ਹਰ ਪ੍ਰੀਤਮ ਸਿਉ ਸੰਗ, ਕਿ ਗੁਰੂ ਦੀ ਸ਼ਰਨ ਵਿੱਚ ਪੈ ਕੇ ਇਸ ਟੇਢੇ ਰਸਤੇ ਤੋਂ ਬਚ ਸਕੀਦਾ ਅਤੇ ਪ੍ਰੀਤਮ ਪ੍ਰਭੂ ਨਾਲ ਫਿਰ ਤੇਰਾ ਸਾਥ ਬਣ ਜਾਂਦਾ। ਜੀਵਨ ਦੇ ਵਿੱਚ ਗੁਰੂ ਨੂੰ ਸਾਥ ਰੱਖਣਾ ਤੇ ਮਨ ਨੂੰ ਗੁਰੂ ਦਾ ਉਪਦੇਸ਼ ਗ੍ਰਹਿਣ ਕਰਾਉਣਾ। ਮਨ ਫੁਰਨਿਆਂ ਦਾ ਇਕੱਠ ਹੀ ਹੈ ਨਾ, ਕਈ ਵਾਰੀ ਸੁਣਿਆ ਵੀ ਮਨ ਨਾਂ ਦੀ ਸਾਡੇ ਅੰਦਰ ਕੋਈ ਚੀਜ਼ ਨਹੀਂ ਹੈ। ਮਨ ਫੁਰਨਿਆਂ ਦੇ ਸੰਗ੍ਰਹਿ ਨੂੰ ਹੀ ਕਿਹਾ ਜਾਂਦਾ। ਮਨ ਫੁਰਨਿਆਂ ਦਾ ਇਕੱਠ ਹੈ ਇੱਕ। ਜੋ ਸਾਡੀ ਸੋਚ ਆ ਉਹ ਮਨ ਹੈ, ਤੇ ਮਨ ਸਾਡੀ ਬਾਡੀ ਨੂੰ ਤੋਰਦਾ ਫਿਰਦਾ ਹੈ। ਮਨ ਫਿਰ ਬਾਡੀ ਦੀ ਡਰਾਈਵਿੰਗ ਕਰਦਾ ਹੈ, ਮਨ ਨੂੰ ਚਲਾਉਂਦਾ ਹੈ, ਬਾਡੀ ਨੂੰ ਮਨ ਚਲਾਉਂਦਾ ਹੈ। ਇਸ ਤਰ੍ਹਾਂ ਹੈ, ਮਨ ਹੀ ਕਹਿੰਦਾ ਨਾ, ਮਨ ਨੇ ਕਿਹਾ ਅੰਮ੍ਰਿਤ ਵੇਲੇ ਉੱਠੀਏ, ਮਨਾ ਚੱਲ ਚੱਲੀਏ। ਜਿੱਦੇ ਸਰੀਰ ਥੋੜ੍ਹਾ ਬਹੁਤਾ ਕੰਡਮ ਹੈ, ਢਿੱਲਾ ਸਰੀਰ, ਆਪਾਂ ਕਹਿੰਦਾ ਮਨ ਜਾ ਨਹੀਂ ਮੰਨਿਆ ਅੱਜ। ਗੱਲ ਤਾਂ ਮਨ ਦੀ ਹੈ ਨਾ ਸਾਰੀ। ਮਨ ਨੇ ਜੇ ਮਨਾ ਲਿਆ ਤਾਂ ਮਨਾ ਲਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮਨਾ ਉੱਠ ਚੱਲੀਏ। ਭਾਵ ਸੰਕਲਪ ਵਿਕਲਪ, ਮਨ ਨਾਲ ਗੱਲਾਂ ਕਰਨੀਆਂ ਆਪਣੇ ਨਾਲ। ਮਨ ਨਾਲ ਚੰਗੀਆਂ ਗੱਲਾਂ, ਚੰਗੇ ਫੁਰਨੇ ਗ੍ਰਹਿਣ ਹੋ ਜਾਣ ਤਾਂ ਚੰਗਾ ਮਨ ਬਣ ਜਾਂਦਾ। ਫਿਰ ਚੰਗਾ ਮਨ ਹੀ ਲੈ ਕੇ ਜਾਂਦਾ ਚੰਗੇ ਪਾਸੇ। ਭਾਈ ਮਾੜੇ ਮਨ ਨੇ ਮਾੜੇ ਪਾਸੇ ਲੈ ਕੇ ਜਾਣਾ। ਆਪਾਂ ਆਪ ਜੀ ਸਿਆਣੇ ਬੈਠੇ ਹੋ। ਆਪ ਪਛਾਣੈ ਹਰ ਮਿਲੈ, ਆਪੇ ਦੀ ਪਛਾਣ ਕਰਨੀ ਪੈਣੀ।
ਆਪ ਪਛਾਣੈ ਹਰ ਮਿਲੈ, ਬਹੁੜ ਨਾ ਮਰਣਾ ਹੋਏ। ਤੇ ਉਹ ਮਨੁੱਖ ਆਪਣੇ ਆਤਮਿਕ ਜੀਵਨ ਨੂੰ ਪਰਖਦਾ ਰਹਿੰਦਾ ਹੈ। ਆਤਮਿਕ ਜੀਵਨ ਦੀ ਪਰਖ ਜਦੋਂ ਆ ਜਾਂਦੀ ਹੈ, ਉਹ ਪਰਮਾਤਮਾ ਨੂੰ ਮਿਲ ਪੈਂਦਾ, ਉਸ ਨੂੰ ਮੁੜ ਜਨਮ ਮਰਨ ਦਾ ਗੇੜ ਨਹੀਂ ਆਉਂਦਾ। ਆਤਮਿਕ ਜੀਵਨ ਦੀ ਪਰਖ ਆ ਗਈ। ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਰਦਾਨੇ ਨੂੰ ਭੇਜਿਆ ਸੀ, ਬਹਾਨਾ ਬਣ ਜਾਂਦਾ ਸੀ ਮਰਦਾਨੇ ਦੀ ਭੁੱਖ ਦਾ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਪਟਨਾ ਸਾਹਿਬ ਗਏ, ਪਟਨਾ ਸਾਹਿਬ ਗਏ ਤੇ ਜਾ ਕੇ ਬਾਹਰ-ਬਾਹਰ ਬਹਿ ਗਏ ਤੇ ਮਰਦਾਨੇ ਦੀ ਭੁੱਖ ਪਿੱਛੇ ਕਈਆਂ ਦਾ ਭਲਾ ਛੁਪਿਆ ਹੁੰਦਾ ਸੀ। ਮਰਦਾਨੇ ਦੇ ਜ਼ਰੀਏ ਪਤਾ ਨਹੀਂ ਕਿੰਨੇ ਲੋਕਾਂ ਨੂੰ ਤਾਰਤਾ ਮਹਾਰਾਜ ਨੇ। ਮਹਾਰਾਜ ਭੁੱਖ ਬੜੀ ਲੱਗੀ ਹੈ, ਮਹਾਰਾਜ ਨੇ ਚਰਨ ਮਾਰੇ ਮਿੱਟੀ ਵਿੱਚ, ਇੱਕ ਲਾਲ ਦਿੱਤਾ। ਲੈ ਮਰਦਾਨਿਆ, ਛਕਿਆ ਜੋ ਛਕ ਕੇ ਆਉਣਾ ਇਹਦਾ ਕੁਛ, ਤੂੰ ਚਲਿਆ ਜਾ ਸ਼ਹਿਰ। ਹੁਣ ਗਿਆ, ਲਾਲ ਦੀ ਪਰਖ ਹੁਣ ਹਰੇਕ ਨੂੰ ਕਿੱਥੇ ਹੋਣੀ ਸੀ। ਇਸੇ ਤਰ੍ਹਾਂ ਹੀਰੇ ਜਨਮ ਦੀ ਹੈ ਗੱਲ, ਅਸਲ ਵਿੱਚ ਸਰੀਰ ਦੀ ਹੈ, ਗੱਲ ਮਨ ਦੀ ਹੈ। ਆਪ ਪਛਾਣੈ ਹਰ ਮਿਲੈ, ਗੱਲ ਆਪੇ ਨੂੰ ਪਛਾਣਨ ਦੀ ਹੈ, ਗੱਲ ਪਰਖ ਦੀ ਹੈ। ਹੁਣ ਕਿਹਨੂੰ ਪਰਖ ਹੋਣੀ ਸੀ? ਜਿੱਥੇ ਵੀ ਜਾਂਦਾ ਮਰਦਾਨਾ, ਕੋਈ ਕਹਿੰਦਾ ਤੂੰ ਉੱਦਾਂ ਲੈ ਜਾ ਭਾਈ, ਛਕਣ ਵਾਸਤੇ ਕੁਛ ਲਿਜਾਣਾ ਧਰ ਜਾ, ਇਹ ਵੱਟਾ ਸਾਡੇ ਕੀ ਕੰਮ ਹੈ। ਮਠਿਆਈ ਵਾਲੀ ਦੁਕਾਨ ਤੇ ਉਹ ਵੀ ਗਿਆ, ਕਹਿੰਦਾ ਵੱਟੇ ਦਾ ਕੰਮ ਤਾਂ ਲੈ ਸਕਦਾ ਮੈਂ, ਤੱਕੜੀ ਤੋਲਦੇ ਆ, ਚਲੋ ਵੱਟੇ ਦਾ ਕੰਮ ਆ ਜਾਇਆ ਕਰੂ, ਧਰ ਜਾ ਮਾੜੀ ਮੋਟੀ ਮਠਿਆਈ ਖਾ ਲੈ। ਉਹ ਕਹਿੰਦਾ ਨਹੀਂ, ਅਸੀਂ ਤਿੰਨ ਜਾਣੇ ਆ, ਮੈਂ ਇਕੱਲਾ ਨਹੀਂ ਆ, ਤੁਸੀਂ ਮੈਨੂੰ ਕਾਫੀ ਕੁਛ ਦਿਓ ਇਹਦਾ, ਇਹ ਤਾਂ ਬੜਾ ਮਹਿੰਗਾ ਹੈ, ਲਾਲ ਹੈ। ਮੇਰੇ ਗੁਰੂ ਜੀ ਤਾਂ ਕਹਿੰਦੇ ਆ, ਮੇਰਾ ਬਾਬਾ ਤੇ ਕਹਿੰਦਾ ਬੜਾ ਮਹਿੰਗਾ ਹੈ। ਪਰ ਨਹੀਂ ਪਰਖ ਸੀ ਹਰੇਕ ਨੂੰ। ਨਾ ਪਰਖਣ ਵਾਲਾ ਬੰਦੇ ਹੀ ਗੁਰੂ ਦੀ ਗੱਲ ਤੇ ਹੱਸ ਕੇ ਗੱਲ ਕਰਦਾ ਹੈ ਨਾ। ਜਿਹਨੂੰ ਪਰਖ ਨਹੀਂ ਹੈ ਉਹੀ ਗੁਰੂ ਦੇ ਦਰਬਾਰ ਦੀਆਂ ਹੱਸ ਕੇ ਗੱਲਾਂ ਕਰਦੇ ਆ ਭਾਈ। ਤੇ ਨਹੀਂ, ਗੁਰੂ ਨਾਨਕ ਦੀ ਗੱਲ ਸੁਣ ਕੇ ਤਾਂ ਬੰਦਾ ਖਾਮੋਸ਼ ਹੋ ਜਾਂਦਾ ਹੈ, ਗਹਿਰੇ ਤਲ ਤੇ ਸੋਚਦਾ ਹੈ ਵੀ ਮੇਰੇ ਗੁਰੂ ਨਾਨਕ ਦੀ ਗੱਲ ਹੋ ਰਹੀ ਹੈ, ਗੁਰੂ ਨਾਨਕ ਦੀ ਗੱਲ ਹੋ ਰਹੀ ਹੈ। ਉਹ ਬੰਦਾ ਸਹਿਮ ਜਾਂਦਾ ਹੈ। ਉਹ ਨਹੀਂ, ਉਹ ਤਾਂ ਡਰਦਾ ਵੀ ਕਿਤੇ ਗਲਤ ਬਚਨ ਹੀ ਨਾ ਬੋਲਿਆ ਜਾਵੇ ਕੋਈ ਗੁਰੂ ਘਰ ਵਿੱਚ।
ਇਸ ਤਰ੍ਹਾਂ ਹੈ ਵੀ ਉਹ ਮੁੜ ਆਇਆ ਹੁਣ ਮਰਦਾਨਾ, ਕਹਿੰਦਾ ਮਹਾਰਾਜ ਤੁਸੀਂ ਮੇਰੇ ਨਾਲ ਮਜ਼ਾਕ ਕਰ ਦਿੰਦੇ ਹੋ ਕਦੇ ਕਦੇ। ਇੱਕ ਤਾਂ ਮੈਨੂੰ ਭੁੱਖ ਲੱਗੀ ਪਈ ਹੈ, ਇੱਕ ਮੇਰਾ ਗੇੜਾ ਲੱਗ ਗਿਆ ਏਡੀ ਦੂਰ, ਹੁਣ ਮੈਂ ਮੁੜ ਆਇਆ, ਇਹ ਤਾਂ ਕਿਸੇ ਨੇ ਉਹ ਹੀ ਨਹੀਂ ਕਰਿਆ, ਇਹਦਾ ਲੈਤੇ ਹੀ ਨਹੀਂ। ਮਾੜਾ ਮੋਟਾ ਕੋਈ ਕਹਿੰਦਾ ਸੀ ਵੀ ਆਹ ਛਕ ਲਾ, ਆਹ ਛਕ ਲਾ। ਇੱਕ ਤਾਂ ਹੁਣ ਤੁਹਾਨੂੰ ਪਤਾ ਹੀ ਭੁੱਖੇ ਨੂੰ ਤੁਰਨਾ ਬਹੁਤ ਔਖਾ ਹੈ, ਤੇ ਤੁਸੀਂ ਉਹ ਕਹਿੰਦੇ ਨਹੀਂ ਨਹੀਂ ਮਰਦਾਨਿਆ, ਕੋਈ ਪਾਰਖੂ ਤਾਂ ਮਿਲੂਗਾ, ਤੂੰ ਜਾ ਤਾਂ ਸਹੀ। ਹੁਣ ਇੰਨਾ ਜੀਵਨ ਜਿਉਇਆ, ਗੱਲਾਂ ਬਾਤਾਂ ਤਾਂ ਆਈਆਂ ਹੀ ਹੋਣਗੀਆਂ ਗੁਰੂ ਨਾਨਕ ਦੇ ਜੀਵਨ ਦੀਆਂ, ਕਿੱਡੀ ਵੱਡੀ ਹਿਸਟਰੀ ਹੈ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿੰਨਾ ਜੀਵਨ ਜਿਉਇਆ, ਬੜੀਆਂ ਜੀਵਨ ਦੀਆਂ ਗੱਲਾਂ ਵੀ ਹੈਗੀਆਂ ਨੇ। ਤੇ ਨਹੀਂ ਮਰਦਾਨਿਆ ਜਾ ਤਾਂ ਸਹੀ। ਫੇਰ ਜਾਂਦਾ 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 ਜਾਂਦਾ, ਹੁਣ ਹੀਰੇ ਜਵਾਹਰਾਤ ਸੋਨੇ ਦੀਆਂ ਵੀ ਦੁਕਾਨਾਂ ਹੁੰਦੀਆਂ ਨੇ। ਉਹ ਮਰਦਾਨੇ ਨੇ ਸੋਚਿਆ ਵੀ ਇੱਧਰਲੇ ਪਾਸੇ ਵੇਖੀਏ ਭਲਾ ਕੀ ਹੈ, ਕੋਈ ਆਪਾਂ ਨੂੰ ਮਹਿੰਗਾ ਸੌਦਾ ਹੀ ਮਿਲ ਜੇ। ਪਹੁੰਚਦਾ ਪਹੁੰਚਦਾ, ਪਹਿਲਾਂ ਵੀ ਸੁਣਿਆ ਤੁਸੀਂ ਵੀ ਸਾਲਸਰਾਏ ਜੌਹਰੀ ਦੀ ਦੁਕਾਨ ਤੇ ਗੱਲ ਪਰਖ ਦੀ ਆਈ ਤਾਂ ਚੇਤੇ ਆ ਜਾਂਦੀ ਹੈ ਗੱਲ ਵੀ ਉਹ ਮਨੁੱਖ ਆਪਣੇ ਆਤਮਿਕ ਜੀਵਨ ਨੂੰ ਪਰਖਦਾ ਰਹਿੰਦਾ ਹੈ, ਜਿਹਨੂੰ ਗੁਰੂ ਮਿਲ ਪੈਂਦਾ ਉਹ ਆਤਮਿਕ ਜੀਵਨ ਦੀ ਪਰਖ ਕਰਦਾ ਰਹਿੰਦਾ। ਉਹ ਮਰਦਾਨਾ ਗਿਆ ਜਦੋਂ ਸਾਲਸਰਾਏ ਦੀ ਦੁਕਾਨ ਤੇ, ਹੀਰਿਆਂ ਦੀ ਪਰਖ ਕਰਦਾ ਸੀ, ਸੋਨੇ ਦੀ ਪਰਖ ਕਰਦਾ ਸੀ, ਚਾਂਦੀ ਦੀ ਪਰਖ ਕਰ ਲੈਂਦਾ ਸੀ ਵੀ ਸਹੀ ਹੈ ਜਾਂ ਖੋਟਾ ਹੈ ਜਾਂ ਖਰਾ ਹੈ। ਖੋਟੇ ਖਰੇ ਪਰਖੀਆਂ, ਫਿਰ ਗੁਰੂ ਵੀ ਪਰਖਦਾ ਹੈ ਖੋਟੇ ਤੇ ਖਰਿਆਂ ਨੂੰ। ਉਹਦਾ ਨੌਕਰ ਅਧਰਕਾ ਬਾਰ ਵਿੱਚ ਬੈਠਾ ਹੈ, ਉਹ ਗਿਆ, ਕਹਿੰਦਾ ਜੀ ਕੋਈ ਫਕੀਰ ਜਿਹਾ ਬੰਦਾ ਆਇਆ ਤੇ ਇੱਕ ਲਾਲ ਲਈ ਫਿਰਦਾ, ਦੇਖੋ ਖਾਂ ਭਲਾ ਵੀ ਕਿਹੋ ਜਿਹਾ, ਕੀ ਹੈ, ਅਸਲੀ ਹੈ ਜਾਂ ਨਕਲੀ ਹੈ। ਜਦੋਂ ਲੈ ਕੇ ਗਿਆ ਸਾਲਸਰਾਏ ਜੌਹਰੀ ਕੋਲ ਤੇ ਵੇਖਿਆ ਸਾਲਸਰਾਏ ਜੌਹਰੀ ਨੇ ਵੀ ਇਹ ਤਾਂ ਬੜਾ ਮਹਿੰਗਾ ਲਾਲ ਹੈ। ਭੱਜ ਕੇ ਕਹਿੰਦੇ ਵੀ 101 ਰੁਪਏ ਦੀ ਰਜਤਪਣ ਕਹਿ ਲਓ, ਰੁਪਏ ਕਹਿ ਲਓ, ਜੋ ਵੀ ਉਦੋਂ ਚੱਲਦਾ ਸੀ ਸਿਸਟਮ, 101 ਰੁਪਏ ਕਹਿੰਦੇ ਉਹ ਥੈਲੀ ਲਿਆਇਆ, ਲਿਆ ਕੇ ਮਰਦਾਨੇ ਨੂੰ ਫੜਾਤੀ। ਲਓ ਬਾਬਾ ਜੀ, ਇਹ ਇੰਨਾ ਮਹਿੰਗਾ ਲਾਲ ਤੁਸੀਂ ਕਿੱਥੋਂ ਲੈ ਕੇ ਆਂਦਾ? ਉਹ ਕਹਿੰਦੇ ਨਹੀਂ ਆ ਲੈ ਫੜ, ਤੂੰ ਮੈਨੂੰ ਪੈਸੇ ਦੇ ਤੇ ਠੀਕ ਹੈ ਬਸ। ਉਹ ਕਹਿੰਦਾ ਨਹੀਂ ਨਹੀਂ, ਮੈਂ ਇਹਨੂੰ ਖਰੀਦਿਆ ਨਹੀਂ, 101 ਰੁਪਈਏ ਤਾਂ ਇਹਦੀ ਦਰਸ਼ਨੀ ਭੇਟ ਹੈ, ਇਹਨੂੰ ਦੇਖਣ ਦੇ ਹੀ ਦੇ ਦਿੰਦੇ ਹਾਂ ਅਸੀਂ। ਆਖੋ ਸਤਨਾਮ। ਖਰੀਦਣਾ ਕਿੱਥੇ ਹੈ ਇਹ? ਖਰੀਦਿਆ ਨਹੀਂ ਜਾਂਦਾ ਇਹ। ਇਹਦਾ ਜੇ ਅਸੀਂ ਸਾਰੇ ਜੌਹਰੀ ਇਕੱਠੇ ਹੋ ਜਾਈਏ ਤਾਂ ਨਹੀਂ ਖਰੀਦਿਆ ਜਾਂਦਾ, ਅਸੀਂ ਕਿੱਥੋਂ ਖਰੀਦ ਲਾਂਗੇ ਇਹਨੂੰ? ਆਹ ਲੈ ਜਾ, ਇਹ ਤਾਂ ਜਿਹਨੂੰ ਦਿਖਾਏਗਾ ਨਾ, ਜਿਹਨੂੰ ਪਰਖ ਹੈ, ਉਹ ਤੈਨੂੰ 101 ਰੁਪਈਆ ਦੇਊ। ਮਰਦਾਨੇ ਨੂੰ ਖੁਸ਼ੀ ਚੜ੍ਹ ਗਈ ਵੀ ਰੋਜ਼ ਰਬਾਬ ਵਜਾਉਂਦੇ ਸੀ ਤੇ ਅੱਜ ਮੁੱਲ ਪਾਇਆ ਬਾਬੇ ਨੇ, ਆਹ ਵਧੀਆ ਦੇਤਾ, ਵਗ ਗਿਆ ਲੈ ਕੇ ਮਾਇਆ। ਛਕਿਆ ਵੀ ਨਹੀਂ ਕੁਛ ਖੁਸ਼ੀ ਵਿੱਚ, ਫੇਰ ਲੈ ਗਿਆ ਗੁਰੂ ਨਾਨਕ ਦੇਵ ਜੀ ਕੋਲ। ਮਹਾਰਾਜ, ਇੱਕ ਪਾਰਖੂ ਮਿਲ ਗਿਆ, ਉਹਨੇ ਪਰਖਿਆ, ਗੱਲ ਤੁਹਾਡੀ ਸੱਚੀ ਆ, ਲਾਲ ਮਹਿੰਗਾ ਹੈ। ਆ 101 ਰੁਪਈਆ ਮੈਨੂੰ ਦਰਸ਼ਨੀ ਭੇਟਾ ਦੇਤੀ ਤੇ ਆ ਲਾਲ ਵੀ ਮੇਰੇ ਕੋਲ ਹੀ ਆ, ਉਹਨੇ ਤਾਂ ਲਿਆ ਹੀ ਨਹੀਂ ਕੁਛ। ਗੁਰੂ ਨਾਨਕ ਦੇਵ ਜੀ ਕਹਿੰਦੇ ਵੀ ਲਾਲ ਤਾਂ ਦੇ ਕੇ ਆਉਣਾ ਸੀ ਮਰਦਾਨਿਆਂ ਤੂੰ, ਫਿਰ ਗਲਤ ਕੀਤਾ, ਇਹ ਪੈਸੇ ਤਾਂ ਤੂੰ ਊਈਂ ਲੈ ਆਂਦੇ, ਇਹ ਤਾਂ ਪਰਾਇਆ ਹੱਕ ਹੋ ਗਿਆ, ਫਿਰ ਇਹ ਤੇ ਆਪਣਾ ਕੀ ਹੱਕ ਹੈ? ਪਰਾਇਆ ਹੱਕ ਤਾਂ ਖਾਣਾ ਹੀ ਨਹੀਂ ਆਪਾਂ। ਹੱਕ ਪਰਾਇਆ ਨਾਨਕ ਉਹ ਸੂਰਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਗੁਰੂਆਂ ਪੀਰਾਂ ਨੇ ਵੀ ਹਾਮੀ ਨਹੀਂ ਭਰਨੀ, ਜਾਂ ਤਾਂ ਲਾਲ ਦੇ ਆਉਂਦਾ ਪੈਸੇ ਲਿਆਉਂਦਾ, ਜਾਂ ਪੈਸੇ ਮੋੜ ਆਉਂਦਾ ਲਾਲ ਲਿਆਉਂਦਾ। ਮਰਦਾਨਾ ਕਹਿੰਦਾ ਜੀ ਕੰਮ ਔਖਾ ਹੋ ਗਿਆ, ਹੁਣ ਫਿਰ ਕਿਵੇਂ ਕਰਨਾ ਹੈ? ਕਹਿੰਦੇ ਜਾ ਫਿਰ ਮੋੜ ਕੇ ਆ, ਕੁਛ ਖਾਣ ਲਈ ਲਿਆ, ਕੁਛ ਛਕ ਲੈ, ਭੋਜਨ ਪਾਣੀ ਨਾਲੇ ਲਿਆ। ਗਿਆ ਸਾਲਸ ਰਾਏ ਜੌਹਰੀ ਕੋਲ ਮਰਦਾਨਾ, ਫੇਰ ਥੱਕਿਆ ਟੁੱਟਿਆ। ਤੇ ਕਹਿੰਦਾ ਜੀ ਮੇਰਾ ਬਾਬਾ ਨਹੀਂ ਇਹ ਰੱਖਦਾ, ਜਾਂ ਤਾਂ ਪੈਸੇ ਰਹਿਣ ਦਿਓ ਮੇਰੇ ਕੋਲੇ, ਲਾਲ ਲੈ ਲਓ, ਤੇ ਜਾਂ ਫਿਰ ਤੁਸੀਂ ਖਰੀਦ ਲਓ ਇਹਨੂੰ, ਰੱਖ ਲਓ, ਤੇ ਨਹੀਂ ਫਿਰ ਆਪਦਾ ਵਾਪਸ ਲੈ ਲਓ। ਇੱਕ ਚੀਜ਼ ਤਾਂ ਤੁਹਾਨੂੰ ਰੱਖਣੀ ਪਊ, ਜਾਂ ਪੈਸੇ ਰੱਖ ਲਓ ਜਾਂ ਲਾਲ ਰੱਖ ਲਓ। ਉਹ ਕਹਿੰਦਾ ਵੀ ਨਹੀਂ, ਖਰੀਦ ਮੈਂ ਸਕਦਾ ਨਹੀਂ, ਦਰਸ਼ਨੀ ਭੇਟਾ ਲਿਜਾਣੀ ਆ ਲੈ ਜਾਓ, ਨਹੀਂ ਲਿਆਣੀ ਨਾ ਲਿਜਾਓ। ਪਰ ਕਹਿੰਦਾ ਵੀ ਤੇਰਾ ਬਾਬਾ ਇਹੋ ਜਿਹਾ ਕਿਹੋ ਜਿਹਾ ਹੈ ਜਿਹੜਾ ਕਲਯੁਗ ਦੇ ਘੋਰ ਸਮੇਂ ਵਿੱਚ ਮਾਇਆ ਨੂੰ ਠੋਕਰਾਂ ਮਾਰਦਾ ਹੈ? ਉਹ ਕਹਿੰਦਾ ਠੋਕਰਾਂ ਹੀ ਨਹੀਂ ਮਾਰਦਾ, ਉਹ ਤਾਂ ਦੁਨੀਆ ਨੂੰ ਤਾਰਦਾ। ਆਖੋ ਸਤਨਾਮ। ਉਹ ਤਾਂ ਦੁਨੀਆ ਨੂੰ ਤਾਰਦਾ। ਸਾਲਸ ਰਾਏ ਜੌਹਰੀ ਨੇ ਆਖਿਆ ਉਹ ਅੱਜ ਤੱਕ ਕੋਈ ਫਕੀਰ ਨਹੀਂ ਇਹੋ ਜਿਹਾ ਮਿਲਿਆ, ਦੇਖੀਏ ਤਾਂ ਸਹੀ ਜਾ ਕੇ। ਆਪਣੇ ਨੌਕਰ ਅਧਰਕੇ ਨੂੰ ਕਹਿੰਦਾ ਅਧਰਕਿਆ ਚੱਲੀਏ ਜਾ ਕੇ ਦੇਖੀਏ ਤਾਂ ਸਹੀ, ਐਸਾ ਫਕੀਰ ਕਿਹੜਾ ਕਲਯੁਗ ਦੇ ਘੋਰ ਸਮੇਂ ਦੇ ਅੰਦਰ। ਤੇ ਜਦੋਂ ਗਿਆ ਆਪਣੇ ਨੌਕਰ ਨੂੰ ਨਾਲ ਲੈ ਕੇ ਬੈਠੇ, ਮਹਾਰਾਜ ਤੁਹਾਡਾ ਸੇਵਕ ਗਿਆ ਸੀ ਜੀ, ਇਹ ਲਾਲ ਬਹੁਤ ਮਹਿੰਗਾ ਹੈ, ਪਰ ਇਹਦੀ ਦਰਸ਼ਨੀ ਭੇਟਾ ਅਸੀਂ ਦੇ ਸਕਦੇ ਹਾਂ, ਤੁਸੀਂ ਮੋੜਤਾ, ਇਹ ਕੀ ਹੈ? ਮਹਾਰਾਜ ਕਹਿੰਦੇ ਨਹੀਂ ਭਾਈ, ਪਰਾਇਆ ਹੱਕ ਨਹੀਂ ਖਾਣਾ ਚਾਹੀਦਾ ਕਿਸੇ ਦਾ।
ਅੱਛਾ, ਫਿਰ ਨਾਮ ਦੀ ਦਾਤ ਦਿਓ ਸਾਨੂੰ ਵੀ, ਬਖਸ਼ੋ। ਜਦੋਂ ਵੇਖਿਆ ਗੁਰੂ ਨਾਨਕ ਦੇਵ ਮਹਾਰਾਜ ਦੇ ਦਰਸ਼ਨ ਕੀਤੇ, ਮਹਾਰਾਜ ਕਹਿੰਦੇ ਵੀ ਕੀ ਕਰਦਾ ਹੁੰਦਾ? ਕਹਿੰਦਾ ਜੀ ਬਸ ਹੀਰੇ ਲਾਲ ਦੀ ਪਰਖ ਹੀ ਕਰਦਾ। ਮਹਾਰਾਜ ਕਹਿੰਦੇ ਵੀ ਹੀਰਾ ਜਨਮ ਵੀ ਪਰਖਿਆ ਕਦੇ? ਕਿਆ ਦੁਨੀਆ ਦੇ ਸੌਦੇ ਹੀ ਕਰਦਾ ਰਹਿਣਾ ਸਾਰਾ ਦਿਨ, ਕਦੇ ਉਹ ਸੌਦਾ ਕਰ ਲਿਆ, ਕਦੇ ਉਹ ਸੌਦਾ ਕਰ ਲਿਆ, ਦੁਨੀਆ ਦੀਆਂ ਖਰੀਦਦਾਰੀਆਂ ਕਰਦਾ ਰਹਿਣਾ, ਖੋਟਾ ਖਰਾ ਸੋਨਾ ਹੀ ਪਰਖਦਾ ਰਹਿਣਾ, ਹੀਰੇ ਲਾਲ ਪਰਖਦਾ ਰਹਿਣਾ, ਜਾਂ ਕਦੇ ਹੀਰੇ ਜਨਮ ਦੀ ਵੀ ਪਰਖ ਕੀਤੀ ਆ? ਉਹ ਕਹਿੰਦਾ ਫਿਰ ਮਹਾਰਾਜ ਮੈਂ ਤਾਂ ਇਹੀ ਜਾਣਦਾ, ਮੈਂ ਤੇ ਹੀਰੇ ਲਾਲ ਹੀ ਪਰਖਦਾ, ਪਰ ਆ ਹੀਰੇ ਜਨਮ ਦੀ ਪਰਖ ਤੁਸੀਂ ਕਰਵਾ ਦਿਓ। ਆਖੋ ਸਤਨਾਮ। ਫਿਰ ਉਹਦੇ ਸਾਲਸਰਾਏ ਦੇ ਨੌਕਰ ਨੂੰ ਤੇ ਸਾਲਸਰਾਏ ਜੌਹਰੀ ਨੂੰ ਨਾਮ ਦੀ ਦਾਤ ਦਿੱਤੀ। ਸਾਲਸਰਾਏ ਜੌਹਰੀ ਘਰ ਲੈ ਗਿਆ ਸੀ ਆਪਣੇ ਗੁਰੂ ਨਾਨਕ ਦੇਵ ਮਹਾਰਾਜ ਜੀ। ਮਹਾਰਾਜ ਫਿਰ ਤੁਸੀਂ ਇੱਥੇ ਕਿਉਂ ਬੈਠੇ ਹੋ ਜੰਗਲ ਵਿੱਚ? ਆਓ ਮੇਰੇ ਘਰ, ਪ੍ਰਸ਼ਾਦਾ ਪਾਣੀ ਛਕੋ ਤੇ ਨਾਲੇ ਤੁਸੀਂ ਪ੍ਰਚਾਰ ਫੇਰੀ ਦੌਰਾਨ ਪ੍ਰਚਾਰ ਵੀ ਕਰਿਓ। ਫਿਰ ਮੰਜੀ ਤਾਪੀ ਸੀ ਗੁਰੂ ਨਾਨਕ ਪਾਤਸ਼ਾਹ ਨੇ, ਉਹਨਾਂ ਨੂੰ ਪ੍ਰਚਾਰਕ ਦੀ ਮੰਜੀ ਦਿੱਤੀ ਸਾਲਸਰਾਏ ਜੌਹਰੀ ਨੂੰ, ਨਾਮ ਦੀ ਦਾਤ ਦਿੱਤੀ, ਆਪਣੇ ਘਰ ਵਿੱਚ ਲੈ ਗਿਆ ਤੇ ਕਦੇ ਨਹੀਂ ਕਿਹਾ ਵੀ ਮਹਾਰਾਜ ਹੁਣ ਟਾਈਮ ਹੋ ਗਿਆ ਜਾਓ। ਸਗੋਂ ਜਿਹਦੇ ਜਾਣ ਲੱਗੇ ਗੁਰੂ ਨਾਨਕ ਦੇਵ ਮਹਾਰਾਜ ਜੀ, ਉਹਦੇ ਸਾਲਸਰਾਏ ਜੌਹਰੀ ਕਹਿੰਦਾ ਮਹਾਰਾਜ ਮੇਰਾ ਮਨ ਨਹੀਂ ਕਰਦਾ ਜੇ ਹੋਰ ਰਹੋ। ਮਹਾਰਾਜ ਕਹਿੰਦੇ ਨਹੀਂ, ਬੜਾ ਕੁਛ ਕਰਨ ਵਾਲਾ ਪਿਆ ਜੇ, ਕਾਰਜ ਬੜੇ ਪਏ ਨੇ, ਸਾਲਸਰਾਏ ਸਾਨੂੰ ਹੁਣ ਛੁੱਟੀ ਦੇ, ਅਸੀਂ ਜਾਣਾ ਹੈ। ਮਹਾਰਾਜ ਨਾ ਜਾਓ। ਕਹਿੰਦੇ ਜਾਣਾ ਪਏਗਾ, ਦੱਸੋ ਸਹੀ ਫਿਰ ਕਦੋਂ ਆਓਗੇ? ਮਹਾਰਾਜ ਕਹਿੰਦੇ ਹੁਣ ਕਈ ਜਨਮ ਨਹੀਂ ਆ ਸਕਦੇ, ਜੇ ਤੂੰ ਬਹੁਤਾ ਹੀ ਕਰਦਾ ਨਾ, ਇੰਨਾ ਪ੍ਰੇਮ ਉਹਨੇ ਆਪਣਾ ਆਪ ਵਾਰ ਦਿੱਤਾ ਸੀ, ਇੰਨਾ ਪ੍ਰੇਮ ਕੀਤਾ, ਜਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਗੁਰੂ ਨਾਨਕ ਦੇਵ ਜੀ ਮਹਾਰਾਜ, ਜੇ ਬਹੁਤਾ ਕਰਦਾ ਨਾ ਸਾਲਸਰਾਏ, ਆਵਾਂਗੇ ਤੇਰੇ ਘਰ, ਆਵਾਂਗੇ ਜ਼ਰੂਰ, ਪਰ 10ਵੇਂ ਜਾਮੇ ਵਿੱਚ ਆਵਾਂਗੇ, ਜਨਮ ਹੀ ਤੇਰੇ ਘਰ ਲਵਾਂਗੇ। ਆਖੋ ਸਤਨਾਮ। ਉਹ ਸਾਲਸਰਾਏ ਜੌਹਰੀ ਦੀ ਹਵੇਲੀ ਆ ਪਟਨਾ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਿੱਥੇ ਪ੍ਰਕਾਸ਼ ਹੋਇਆ ਜਿਸ ਜਗ੍ਹਾ ਤੇ। ਤੇ ਭਾਵ ਗੁਰੂ ਦੇ ਚਰਨ ਨਾਲ ਜੁੜਨਾ ਤੇ ਆਪ ਪਛਾਣੈ ਹਰ ਮਿਲੈ ਬਹੁੜ ਨਾ ਮਰਨਾ ਹੋਏ। ਆਪਾਂ ਮਨ ਦੀ ਗੱਲ ਪੜ੍ਹਦੇ ਆ ਰਹੇ ਸੀ, ਰੇ ਮਨ ਡੀਗ ਨਾ ਡੋਲੀਐ, ਕਿ ਇਹ ਜੀਵਨ ਵਿੱਚ ਜਿਹੜਾ ਟੇਢਾ ਰਸਤਾ ਹੈ ਇਹ ਤੇ ਨਾ ਤੁਰ, ਇਹ ਤਾਂ ਇੱਕ ਖਾਈ ਵੱਲ ਜਾ ਰਿਹਾ ਹੈ ਜਿਹੜਾ ਤੈਨੂੰ ਉਸ ਡੂੰਘੀ ਖਾਈ ਵਿੱਚ ਜਾ ਕੇ ਸਿੱਟ ਦੇਗਾ ਜਿੱਥੋਂ ਤੈਥੋਂ ਨਿਕਲਿਆ ਨਹੀਂ ਜਾਣਾ। ਆਖੋ ਸਤਨਾਮ।
ਆਪ ਪਛਾਣੈ ਹਰ ਮਿਲੈ, ਬਹੁੜ ਨਾ ਮਰਣਾ ਹੋਏ। ਪਾਤਸ਼ਾਹ ਕਹਿੰਦੇ ਆ, ਉਹ ਮਨੁੱਖ ਆਪਣੇ ਆਤਮਿਕ ਜੀਵਨ ਨੂੰ ਪਰਖਦਾ ਰਹਿੰਦਾ ਹੈ ਹਮੇਸ਼ਾ, ਜਿਹੜਾ ਗੁਰੂ ਨਾਲ ਜੁੜਿਆ ਹੋਇਆ। ਗੁਰੂ ਨਾਲ ਜੁੜਨ ਦਾ ਇਹੀ ਲਾਭ ਆ ਵੀ ਆਪਣੇ ਜੀਵਨ ਨੂੰ ਉਹ ਪਰਖਦਾ ਰਹਿੰਦਾ, ਉਹ ਪਰਮਾਤਮਾ ਨੂੰ ਮਿਲ ਪੈਂਦਾ ਤੇ ਸਭ ਤੋਂ ਵੱਡਾ ਦੁੱਖ ਜਨਮ ਮਰਨ ਦਾ ਗੇੜ ਆ ਜਿਹੜਾ ਉਹਦਾ, ਉਹ ਕੱਟਿਆ ਜਾਂਦਾ। ਕੀਚੜ ਹਾਥ ਨਾ ਡੁੱਬਈ, ਏਕਾ ਨਦਰ ਨਿਹਾਲ। ਪਰਮਾਤਮਾ ਉਸ ਮਨੁੱਖ ਨੂੰ ਮਿਹਰ ਦੀ ਨਿਗਾਹ ਨਾਲ ਵੇਖਦਾ ਹੈ, ਇਸ ਵਾਸਤੇ ਉਹਦਾ ਹੱਥ ਚਿੱਕੜ ਵਿੱਚ ਨਹੀਂ ਡੁੱਬਦਾ, ਉਹਦਾ ਮਨ ਵਿਕਾਰਾਂ ਵਿੱਚ ਨਹੀਂ ਫਸਦਾ। ਨਾਨਕ ਗੁਰਮੁਖ ਉਬਰੇ ਗੁਰ ਸਰਵਰ ਸੱਚੀ ਪਾਲ। ਇਸ ਤਰ੍ਹਾਂ ਗੁਰਮੁਖ ਭਾਵ ਗੁਰੂ ਦੀ ਸ਼ਰਨ ਪੈਣ ਵਾਲੇ, ਉਬਰੇ ਭਾਵ ਬਚ ਨਿਕਲਦੇ ਆ ਤੇ ਪਾਲ ਭਾਵ ਕੂੜ ਦੀ ਕੰਧ ਫਿਰ ਟੁੱਟਦੀ ਹੈ। ਗੁਰੂ ਦੀ ਸ਼ਰਨ ਪੈਣ ਵਾਲੇ ਮਨੁੱਖ ਹੀ ਵਿਕਾਰਾਂ ਦੇ ਚਿੱਕੜ ਵਿੱਚ ਡੁੱਬਣੋਂ ਬਚ ਨਿਕਲਦੇ ਆ ਤੇ ਗੁਰੂ ਹੀ ਨਾਮ ਦਾ ਸਰੋਵਰ ਹੈ, ਗੁਰੂ ਹੀ ਸਦਾ ਰਹਿਣ ਵਾਲੀ ਕੰਧ ਹੈ ਜੋ ਵਿਕਾਰਾਂ ਦੇ ਚਿੱਕੜ ਵਿੱਚ ਲਿਬੜਨ ਤੋਂ ਸਾਨੂੰ ਬਚਾ ਸਕਦੀ ਹੈ। ਆਖੋ ਸਤਨਾਮ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਰਹਿਮਤਾਂ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।